ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਜਿਸ ਦੇ ਵਿੱਚ 2 ਕਰੋੜ 93 ਲੱਖ ਪਲੱਸ ਮਨੀ ਰਿਕਵਰ ਕੀਤੀ ਹੈ ਜਿਹੜੀ ਕੀ ਹਵਾਲਾ ਮਨੀ ਹੈ ਐਂਡ 3100 ਡਾਲਰ ਬਰਾਮਦ ਕੀਤੇ ਨੇ ਔਰ ਇੱਕ ਪੁਨੀਤ ਸੂ ਨਾਂ ਦਾ ਵਿਅਕਤੀ ਜਿਹੜਾ ਹੈਗਾ ਉਹਨੂੰ ਗ੍ਰਿਫਤਾਰ ਕੀਤਾ ਉਹ ਜਿਹੜਾ ਕਿ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈ ਸਰ ਇਹ ਤਾਂ ਪਹਿਲਾਂ ਵੀ ਹੈ ਜੀ ਇਹ 2 ਕਰੋੜ 93 ਲੱਖ ਇਹ ਪੁਆਇੰਟ ਇਨ ਕਰੰਸੀ ਇਹਦੇ 3100 ਜੀ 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 ਬਾਅਦ ਵਿੱਚ ਲੈ ਕੇ ਕਿੱਥੇ ਜਾਣਾ ਸੀ ਉਹਨ ਤਾਂ ਤ੍ਰਿਸ਼ ਦਾ ਇਸਾ ਜੀ ਕਿੰਨੇ ਕਿੰਨੇ ਡਿਲੀਵਰ ਕਰਨੇ ਸੀ ਕਿੱਥੇ ਡਿਲੀਵਰ ਕਰਨੇ ਸੀ ਉਹ ਹੀ ਪਤਾ ਕਰਦੇ ਆ। ਵਧੀਆ ਇਹ ਕਿ ਕਿ ਉਹ ਕਿਹ ਕੰਮ ਕਰਦਾ ਸੀ ਇਹ ਵੈਸਟਰਨ ਯੂਨੀਅਨ ਮਨੀ ਟ੍ਰਾਂਸਫਰ ਦਾ ਕੰਮ ਕਰਦਾ ਸੀ ਜੀ ਪਹਿਲਾਂ ਤੇ ਨਾਲ ਨਾਲ ਉਹਦਾ ਅਫਰੀਕਾ ਯੂਕੇ ਯੂਐਸ ਕੈਨੇਡਾ ਯੂਰਪ 에ਜੰਟ ਸਾਰੀ ਕਰੰਸੀਸ ਚੇਂਜ ਕਰਦਾ ਸੀ ਮਨੀ ਚੇਂਜਰ ਸੀਗਾ ਬੇਸਿਕਲੀ ਔਰ ਹੁਸ਼ਿਆਰਪੁਰ ਨਵਾਂ ਸ਼ਹਿਰ ਔਰ ਜਲੰਧਰ ਖਾਸ ਤੌਰ ਤੇ ਇਹਦਾ ਤੁਗਾ ਟਾਂਡਾ ਇਸ ਏਰੀਆ ਦੇ ਵਿੱਚ ਇਹਦਾ ਆਪਰੇਸ਼ਨ ਸੀ ਪਹਿਲਾਂ ਕਿਤੇ ਹੈਗਾ ਏ ਕੋਈ ਜਿਹਦੇ ਤੇ ਦਿੱਲੀ 에어ਪੋਰਟ ਪਰਚਾ ਹੈਗਾ ਉਹ ਚੈੱਕ ਕਰੇ ਕਿ ਕਿਸ ਚੀਜ਼ ਦਾ ਪੱਟਾ ਕੀ ਰਿਕਵਰੀ ਹੋਈ ਸੀ 2018 ਚ ਪੱਟਾ ਹੋਇਆ ਹਾਂਜੀ ਲੈ ਕੇ ਕਿੱਥੋਂ ਆਇਆ ਸੀ ਦਿੱਲੀ ਤੋਂ ਆ ਰਿਹਾ ਸੀ ਜੀ ਕਹਿੰਦੇ ਸੀ ਬਿਲਕੁਲ ਲੈ ਕੇ ਆਇਆ ਇਹ ਇਹਨੇ ਇੱਥੇ ਆ ਕੇ ਕੋਈ ਬੰਦਾ ਸੀਗਾ ਲਗਜ਼ਰੀ ਜਿਹੜੀਆਂ ਬੱਸੇ ਨੇ ਉਹਨਾਂ ਦੇ ਵਿੱਚ ਟ੍ਰਾਂਸਪੋਰਟ ਕਰਦੇ ਸੀਗੇ ਕਿ ਜਿਵੇਂ ਓਰੀਐਂਟ ਟਾਈਪ ਇੱਕ ਬਾਕਸ ਬਣਾ ਕੇ ਉੱਥੋਂ ਕਿਸੇ ਨੇ ਭੇਜਿਆ ਉਹਨੂੰ ਇੱਥੇ ਨ バス ਤੋਂ ਲਾ ਕੇ ਆਪਣੀ ਗੱਡੀ 'ਚ ਰੱਖਿਆ ਤੇ ਲੈ ਕੇ ਗਿਆ ਇਹ ਸਾਰੀ ਮਾਇ ਬੱਸ ਦੇ ਵਿੱਚ ਆਈ ਕੀ ਇਹ ਜੇ ਬਾਸ ਤੇ ਰਿਹਾ ਸੀ ਕਿਸਤਾਰ ਕਿਥੋਂ ਜਾਂਦੀ ਵੇਦਾ ਇੱਥੋਂ ਲੈ ਕੇ ਇਹਨਾਂ ਨੇ ਸ਼ਹਿਰ ਕੋਲ ਜਾਣਾ ਸੀ ਇਹਨਾਂ ਜਾਂ ਕਿਸੇ ਨੂੰ ਜਲੰਧਰ ਸੌਂਪਣਾ ਸੀ ਇਹ ਹੁਣ ਸਾਡੇ ਕਾਬੂ ਆਇਆ ਜੀ ਹੁਣ ਇਹ ਪੁਸ਼ਪੜਤਾਲ ਦੇ ਵਿੱਚ ਆਏਗਾ ਵੀ ਕਿੱਥੇ ਕਿੱਥੇ ਕਿੰਨੇ ਡਿਲੀਵਰ ਕਰਨੇ ਸੀ ਕਿੰਨੇ ਬੰਦੇ ਨੂੰ ਕਰਨੇ ਸੀ ਜਾਂ ਕਿਸੇ ਹੋਰ ਜ਼ਿਆਦਾ ਬੰਦਿਆਂ ਨੂੰ ਜੀ ਜੀ ਇੱਕ ਜਿਹੜਾ ਸੀਗਾ ਜਲਦੀ ਵਾਰ ਦੇ ਵਿੱਚ ਆਈ ਹੈ ਮਣੀ ਜੀ ਜੀ ਨਾਲ ਕੋਈ ਸਫਰ ਵੀ ਕਰ ਰਿਹਾ ਸੀਗਾ ਹੋਰ ਠੀਕ ਕਿ ਇਕੱਲੀ ਬੰਨ ਪੈਕੇਟ ਦਿੰਦਾ ਹੈ ਨਾ ਹਾਂਜੀ ਬਸ ਇਕੱਲਾ ਪਾਰਸਲ ਹੀ ਦਿੰਦਾ ਕੋਈ ਬੰਦਾ ਵੀ ਨਾਲ ਸਫਰ ਕਰਦਾ ਹੈ ਇਹਨ ਕੁਝ ਕਿਸ ਚਾਏਗਾ ਨਾ ਜੀ ਸਰ ਨੀਰੋ ਕੋਈ ਬੰਦਾ ਦਾ ਆ ਰਿਹਾ ਸੀ ਬਨਿਆਰ ਜੀ ਕਹਿੰਦੇ ਇਹਦੀ ਗੱਡੀ ਚੋ ਬਕੜੀ ਗਈ ਹੈ ਇਹਨੇ ਉਹ ਤੋਂ ਰਿਸੀਵ ਕਰ ਲਈ ਸੀ ਸਾਡੇ ਕੋ ਜਿਹੜੀ ਇਨਪੁਟ ਆਈ ਸੀ ਜੀ ਨਾਕਾ ਲਗਾ ਕੇ ਖੜੇ ਸੀ ਕਿ ਉੱਥੇ ਸਾਡੇ ਕਾਬੂ ਆ ਗਿਆ ਸਰ ਇਹ ਕੱਲ ਰਾਤ ਦਾ ਇਹਨੂੰ ਰਿਸਟੋ ਜਿਤਾਇਆ ਕੱਲ ਰਾਤ 15 ਘੰਟੇ ਤੋਂ 15 ਘੰਟੇ ਇੰਨਾਂ ਤੇ ਮਾੜੇ ਬਰਲਤਾ ਹੀ ਰਿਹਾ ਇੰਕਿਸ ਬੰਦੇ ਦੇ ਕੋਲ 10 ਘੰਟੇ ਤੱਕ ਤੁਹਾਡੇ ਕੋਲ ਖੜੇ ਉਹ ਨਾ ਹੁਣ ਪੁੱਛਗੇ ਸੀ ਤਾਂ ਟਾਈਮ ਨਾਲ ਹੀ ਹੁੰਦੇ ਆ ਟਾਈਮ ਤਾਂ ਲੱਗਦਾ ਥੋੜਾ ਇਹਨਾਂ ਨੂੰ ਦੱਸਣੀ ਹੋਣੀ ਹੈ ਕਿ ਇਹ ਕੀ ਕਰਦੇ ਨੇ ਇਹਨਾਂ ਹਾਲ ਤਾਂ ਇਹਦੇ ਬਾਰੇ ਹੀ ساری ਜਾਣਕਾਰੀ ਹਾਸਲ ਕੀਤੀ ਜਿਵੇਂ ਕੀ ਕੀ ਆ ਬੈਕਗ੍ਰਾਉਂਡ ਕੀ ਆ ਕਿੱਥੋਂ ਦਾ ਸੀਗਾ ਕੀ ਹੈ ਉਹਦੇ ਬਾਰੇ ਪਤਾ ਲੱਗਿਆ ਜੋ ਇਹਦਾ ਮੋਡਲ ਅਪਰੈਂਟਿਸੀ ਸੀ ਉਹ ਪਤਾ ਕਰ ਲਿਆ ਉਹਦਾ ਲੈਣਾ ਸੀ ਜਿਹੜਾ ਹਣ ਆਈ ਹੈ ਪਰਦੇ ਵਿਚ ਆਈ ਹੈ ਇਹਨੂੰ ਮਿਲ ਗਈ ਇਹਨੂੰ ਮਿਲ ਗਈ ਹੈ ਸਿੰਗਲ ਹੈਂਡੀ ਦੇਣੀ ਸੀ ਜਾਂ ਕੁਝ ਉਹ ਹੁਣ ਹਲੇ ਤਫਤੀਸ਼ ਚੱਲੇਗੀ ਜੀ ਫਿਰ ਪਤਾ ਲੱਗੂਗਾ ਕਿੰਨੀ ਜਗ੍ਹਾ ਤੇ ਦੇਣੀ ਸੀ ਕਿੰਨੂ ਕਿੰਨੂ ਦੇਣੀ ਸੀ ਕਿੱਥੇ ਦੇਣੀ ਅਜੇ ਅਜੇ ਨਹੀਂ ਉਹ ਤੱਕ ਨਹੀਂ ਪਹੁੰਚੇ ਨਾ ਹਲੇ ਸਾਡੀ ਤਫਤੀਸ਼ ਹੁਣ ਆ ਜਿਹੜੀ ਕਿਓਪੇ ਸੇ ਪਰਮਾਨੈਂਟ ਲੇਕ ਪੁਆਇੰਟ ਤੇ ਆਦੀ ਸੀ ਜਾਂ ਆਫਿਸ ਆਦੇ ਕਿ ਆਊਟਰ ਦੇਗੇ ਤੇ ਖੜੇ ਰਿਹਾ ਬੱਸਿਸ ਹੁੰਦੀਆਂ ਉਹਨਾਂ ਦਾ ਜਿੱਥੇ ਸਟਾਪੇਜ ਹੁੰਦਾ ਜੀ ਕਿਸੇ ਸਟਾਪੇਜ ਤੋਂ ਰੋਕਦੇ ਉਹ ਦੇਖੋ ਕਿਆ ਇਸ ਵਾਰੀ ਪੱਤੀ ਆ ਰਹੀ ਹੈ ਦਿੱਲੀੋਂ ਦੀ ਇਹ ਮੇਰਾ ਬਾਕਸ ਦੇ ਇਹ ਸਾਡੇ ਕੋਲ ਤਾਂ ਦੇਖੋ ਜੀ ਬਸ਼ੀਰਪੁਰ ਟੀ ਪੁਆਇੰਟ ਤੇ ਅਸੀਂ ਉਹਨੂੰ ਕੈਪਚਰ ਕੀਤਾ ਇਨੇ ਹੁਣ ਤਫतीश ਦੇ ਵਿੱਚ ਉਹਨੂੰ ਪੁੱਛਾਂਗੇ ਜਿਵੇਂ ਪੁੱਛਾਂਗੇ ਜਿਵੇਂ ਕਿਸ ਜਗ੍ਹਾ ਤੋਂ ਲਈ ਸੀ ਇਹ ਇਹ ਕਿ ਫਿਲਹਾਲ ਕਵਰ ਕਰਕੇ ਜੋ ਜੋ ਅਸੀਂ ਇਹਦੇ ਕੋਲ ਪੁੱਛ ਗਏ ਉਹ ਤੁਹਾਨੂੰ ਦੱਸ ਰਹੇ ਇਹ ਕਿਹੜੇ ਚੀਜ਼ ਦੇ ਨੇ ਲਈਏ ਜੇ ਬੁੱਧਾ ਮਨੀ ਦੇ ਬਦਲੇ ਮਨੀ ਟ੍ਰਾਂਸਫਰ ਨੇ ਇਹ ਹਾਲੇ ਤੱਕ ਤਾਂ ਜੋ ਉਹਨੇ ਕਿਹਾ ਕਿ ਮਨੀ ਦੇ ਬਦਲੇ ਮਨੀ ਟ੍ਰਾਂਸਫਰ ਕਰ ਪਰ ਹੁਣ ਅੱਗੇ ਹੋਰ ਕੀ ਕੀ ਹੈਗਾ ਕਿਸ ਕਿਸ ਚੀਜ਼ ਦੇ ਵਿੱਚ ਡੀਲ ਕਰਦਾ ਉਹ ਸਾਰਾ ਪੁੱਛਾਇਗਾ ਚਾਰ ਦੇ ਵਿੱਚ ਕੋਈ ਪੰਨਾ ਦੋ ਬੰਦੇ ਫਿਲਹਾਲ ਤੇ ਹੀ ਸੀ ਜੀ ਕਦੋਂ ਕਿਹੜਾ ਇਹਨੂੰ ਕਮਿਸ਼ਨ ਕਿੰਨੀ ਮਿਲਦੀ ਸੁੱਛਿਆ ਉਹ ਹੁਣ ਆਏਗਾ ਜੀ ਸਾਰਾ ਕੁਝ

कितने साल का तो चलता है 10 साल तो कम कम करता है बट तो है मतलब अब ये है तो फिलहाल तो ये हवाला मानियां हूं एक वाला बनी है कारोबारी कारोबारी कितना बड़ा है कितना है ये सारा कुछ तफसील कल आइए जाए ना बहुत बड़े बनते देखो और बंदे हो सकते हैं एकला बंदा तो कितना का काम कर सकते डीजेडी पड़ेगी इनपुट नहीं है ये आरसी चेक करेंगे तो फिर साले क्या कितनी होनी चाहिए सब दे रहे भाई जी कितनी साले तो चेक कितनी होनी चाहिए सर भाई दे दे हिसाब में तो सही होना चाहिए कंप्लीट करो सही होना चाहिए देखो ऑन पेपर से सर ने क्या सारी चीज सारी इंफॉर्मेशन शेयर करेंगे सारे क्वेश्चन सब दे तैयार है एज पर क्वेश्चन है असली थारो जवाब सर ऐसा तो समझो दूसरे तो नहीं है गड्डी के ਸਾਡੀ ਪ੍ਰਾਇਓਰਟੀ ਗੱਡੀ ਦੇ ਕਾਗਜ਼ ਚੈੱਕ ਕਰਦੇ ਹੁੰਦੇ ਸੀ ਸਾਡੀ ਪ੍ਰਾਇਓਰਟੀ ਸੀ ਵੀ ਜੋ ਮਿਲਿਆ ਪਹਿਲਾਂ ਉਹਨੂੰ ਕਾਊਂਟ ਕਰਨਾ ਗੱਡੀ ਮਿਲਿਆ ਗੱਡੀ ਕਿਹਾ ਦੇਖੋ ਸਾਡੀ ਪ੍ਰਾਇਓਰਟੀ ਪਹਿਲਾਂ ਆਈ ਸੀ ਐਸਪੀ ਸਾਹਿਬ ਰਾਤ ਪਰ ਜਾਗੇ ਨੇ ਵੀ ਪਹਿਲਾਂ ਜਿਹੜੀ ਜੇ ਰਿਕਵਰੀ ਹੋਈ ਹੈ ਉਹਨੂੰ ਕਾਊਂਟ ਕਰਨਾ ਕੁਝ ਕੁਝ ਇੱਧਰ ਉੱਧਰ ਨਾ ਆਏ ਉਹਦੀ ਵੀਡੀਓਗ੍ਰਾਫੀ ਕਰਨੀ ਫਿਰ ਉਹਨੂੰ ਸੀਲ ਕਰਨਾ ਠੀਕ ਹੈ ਨਾ ਜੀ ਫਿਰ ਉਸ ਤੋਂ ਬਾਅਦ ਇਹ ਚੀਜ਼ਾਂ ਤਾਂ ਮਾਈਨਰ ਹੈ ਵੀ ਕਿਤੇ ਨਾ ਤੁਸੀਂ ਕਿਤੇ ਨਾ ਉਹ ਤਾਂ ਕ੍ਰੇਡਿਟ ਚੈੱਕ ਹੋ ਜਾਣਾ ਮੀਡੀਆ ਵਿੱਚ ਹੈ ਹਮੇਂ ਇਹ ਗੱਡੀ ਕਿਹਦੇ ਦੇ ਆਪਣੇ ਨਾਮ ਤੇ ਸੀ ਜਾਂ ਕਿਸੇ ਦੇ ਨਾਮ ਤੇ ਸੀ ਜਾਂ ਕਿਸੇ ਰੈਂਡਮ ਦਾ ਮਾਰਕੀ ਲੈ ਕੇ ਆ ਕੇ ਆ ਜੀ ਉਹ ਤੁਹਾਨੂੰ ਦੱਸ ਦਿਆਂਗੇ ਸਿੱਕੇ ਫਿਰ ਉਹ ਮਨੀਕ ਸਿੰਘ ਵੀ ਕਰਦਾ ਰਹੇ ਇਹ ਚੀਜ਼ ਉਹ ਕਰਵਾ ਸਕਦਾ ਹੈ ਉਹਦਾ ਖਾਤਾ ਇੱਕ ਸਾ ਮਨੀਕ ਸਿੰਘ ਤੇ ਯੂਨੀਅਨ ਅਕਾਊਂਟ ਹੈ ਇਹਨਾਂ ਨੂੰ ਤੁਹਾਨੂੰ ਸਿੱਖਣਾ ਪਵੇਗਾ ਉਹ ਕਰੇ ਬੱਟੀ ਬੱਟੀ ਨੂੰ ਨਹੀਂ ਆਉਂਦਾ ਦਿਖ ਰਹੇ ਉਹ ਵੈਸੇ ਵੀ ਨਹੀਂ ਹੱਸਦੇ ਕਿ ਕਿੰਨੇ ਫੜ ਕੇ ਸਕਤੀ ਸੋਜੀ ਇਹਦੇ ਅੰਦਰ ਨਹੀਂ ਹੈ ਡਾਲਰ ਮਨੈਚੇਂ ਡਸਟੇਡ ਡਿਸਟੇਡ ਇਹ ਜੋ ਮਨੈਚੇਂ ਕਰਦਾ ਡਿਸਟੇਡ ਰਿਗੂਲਰ ਡਸਟੇਡ ਕਿਹੇ ਰ ਹੈ ਇਹਨਾਂ ਇਨਵੈਸਟਮੈਂਟ ਇੰਸਟੀਟਿਊਸ਼ਨ ਮਨੀ ਤਾਂ ਐਮਸ਼ਾਰ ਕਰਦੇ ਆ ਕਿ ਉਹ ਵੀ ਮਨੀ ਐਕਸਚੇਂਜ ਕਰਦਾ ਸੀਗਾ ਫ੍ਰੀ ਫਲ ਕੂਟਰ ਜਿਸ ਤਰ੍ਹਾਂ ਸਟੂਡੀਓ ਤੇ ਨਹੀਂ ਨਾ ਫਿਰ ਤੋਂ ਉਹਨ ਦਾ ਇਟ ਈਜ਼ ਰਬੀ ਵੀ ਵੱਲੋਂ ਨੈਸੰਸੀ ਹੋਏਗੀ ਤੇ ਹੋਏਗਾ ਉਹ ਵਿੱਚ ਕਿ ਨਾ ਹੈ ਜੀ ਕਮਿਸ਼ਨਰ ਸਾਹਿਬ ਜਲੰਧਰ ਦੀ ਰਹਿਨਮਾਈ ਹੇਠ ਜਲੰਧਰ ਪੁਲਿਸ ਨੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਜਿਸ ਦੇ ਵਿੱਚ 2 ਕਰੋੜ 93 ਲੱਖ ਪਲਸ ਇੰਡੀਅਨ ਕਰੰਸੀ ਔਰ ਲੱਖਤੀ ਸੋ ਯੂ ਐਸ ਡਾਲਰ ਜਿਹੜੇ ਨੇ ਉਹ ਇੱਕ ਬੰਦੇ ਦਾ ਰਿਕਵਰ ਕੀਤੇ ਆ ਜਿਹੜਾ ਕਿ ਪੁਲੀਤ ਸ਼ੂਦ ਆ ਰਿਸ਼ਾਦਪੁਰ ਦਾ ਰਹਿਣ ਵਾਲਾ ਜਿਹਨੇ ਉਮਰ 50 ਸਾਲ ਦੀ ਇਹ ਸਰ ਇੱਕਥੋਂ ਲੈ ਕੇ ਆਇਆ ਸੀਗਾ ਏ ਜੀ ਦਿੱਲੀ ਤੋਂ ਪੈਸਾ ਆਇਆ ਜੀ ਲੇਕਿਨ ਇਸਨੇ ਕੋਈ ਬੱਸ ਦੇ ਵਿੱਚ ਆ ਰਹੀ ਸੀ ਜਿੱਤੋਂ ਇਹਨੇ ਆਪਣੇ ਰਸੀਵ ਕਰਕੇ ਆਪਣੀ ਗੱਡੀ 'ਚ ਰੱਖਿਆ ਜਿੱਤੋਂ ਜਿੱਦਾਂ ਪੁਲਿਸ ਨੇ ਨਾਕਾ ਲਗਾਇਆ ਹੋਇਆ ਸੀ ਇਨਪੁਟ ਮਿਲੀ ਸੀ ਉਹਤੇ ਐਫ ਆਈ ਆਰ ਲਾਂਚ ਕਰਤੀ ਉਹ ਜਦੋਂ ਰੋਕਿਆ ਚੈੱਕ ਕੀਤਾ ਇਹਦੇ ਕੋਈ ਰਿਕਵਰੀ ਹੋਈ ਸਰ ਜਿੱਤਾ ਤੁਸੀਂ ਜੇ ਪਾਸ ਦੇ ਵਿੱਚ ਆ ਰਹੀ ਸੀ ਪਾਸ ਦੇ ਵਿੱਚ ਕੋਈ ਨਾਲ ਸੀਗਾ ਕਰੰਸੀ ਦੇ ਨਾਲ ਨਹੀਂ ਹਾਲੇ ਤੱਕ ਕੋਈ ਗੱਲ ਪਈ ਅਜੇ ਗਾਈ ਕੋਈ ਐਫ ਆਈ ਆਰ ਲਾਂਚ ਹੋਈ ਹੋਈ ਬਿਲਕੁਲ ਨਹੀਂ ਇਹ ਤੇ ਪਹਿਲਾਂ ਹੀ ਇੱਕ ਐਫ ਆਈ ਆਰ ਦਿੱਲੀ 에ਰਪੋਰਟ ਦੀ ਲਾਂਚ ਹੋਈ ਹੈ ਜੀ ਉਹ ਥੋੜਾ ਜਿਹਾ ਪਤਾ ਲੱਗਾ ਉਹਨੂੰ ਵੈਰੀਫਾਈ